ਵੈਲ ਦੋਸਤੋ, ਕਿਸੇ ਵੀ ਬਿਜ਼ਨਸ ਲਾਈਫ ਦੇ ਵਿੱਚ ਤਿੰਨ ਤਰ੍ਹਾਂ ਦੇ ਅਕਾਊਂਟ ਬਣਦੇ ਆ: Personal Account, Real Account ਤੇ Nominal Account. Personal Account ਕੀ ਹੁੰਦਾ ਵਾ? Personal Account ਕਿਸੇ ਇਨਸਾਨ ਦੇ ਨਾਲ, ਕਿਸੇ ਕੰਪਨੀ ਦੇ ਨਾਲ, ਕਿਸੇ ਗਰੁੱਪ ਦੇ ਨਾਲ ਜਾਂ ਫਿਰ ਕਿਸੇ organization ਦੇ ਨਾਲ ਜੁੜਿਆ ਹੁੰਦਾ, ਜਿਹਦਾ ਇੱਕ ਨਾਮ ਹੁੰਦਾ ਵਾ। ਜਿਵੇਂ ਕਿ ਮੇਰਾ ਨਾਮ ਅਰਵਿੰਦਰ ਸਿੰਘ ਵਾ, ਅਰਵਿੰਦਰ ਸਿੰਘ ਦਾ ਅਕਾਊਂਟ ਹੋ ਗਿਆ। ਇੱਕ ਬਿਜ਼ਨਸਮੈਨ ਸ਼ਿੰਦਾ ਹੁੰਦਾ ਵਾ, ਸ਼ਿੰਦੇ ਦਾ ਅਕਾਊਂਟ। ਇੱਕ ਬਿਜ਼ਨਸਮੈਨ ਮਨਜੋਤ ਹੁੰਦਾ ਵਾ, ਮਨਜੋਤ ਦਾ ਅਕਾਊਂਟ। ਐਮਾਜ਼ੋਨ ਦਾ ਅਕਾਊਂਟ ਹੋ ਗਿਆ। ਮੇਰੀ ਕੰਪਨੀ ਦਾ ਨਾਮ ਹੈਗਾ ਵਾ Arvinder Import and Export. Arvinder Import and Export ਦਾ ਇੱਕ ਅਕਾਊਂਟ ਬਣਦਾ ਵਾ। ਜਿਹੜੇ ਨਾਮ ਤੋਂ ਬਣਦਾ ਵਾ ਅਕਾਊਂਟ, ਉਹ ਹੁੰਦਾ ਵਾ Personal Account. Personal Account ਦੇ ਵਿੱਚ ਦੋ ਚੀਜ਼ਾਂ ਹੁੰਦੀਆਂ ਨੇ, Debit ਤੇ Credit। Debit ਹੁੰਦਾ ਵਾ ਲੈਣ ਵਾਲਾ, Credit ਹੁੰਦਾ ਵਾ ਦੇਣ ਵਾਲਾ। ਜਿਵੇਂ ਕਿ ਦੋ ਬਿਜ਼ਨਸਮੈਨ ਦੇ ਵਿੱਚ ਡੀਲ ਹੁੰਦੀ ਆ, ਇੱਕ ਬਿਜ਼ਨਸਮੈਨ ਹੁੰਦਾ ਵਾ ਸ਼ਿੰਦਾ, ਇੱਕ ਬਿਜ਼ਨਸਮੈਨ ਹੁੰਦਾ ਵਾ ਮਨਜੋਤ। ਸ਼ਿੰਦਾ ਮਨਜੋਤ ਨੂੰ ਪੰਜ ਹਜ਼ਾਰ ਰੁਪਏ ਦਿੰਦਾ ਵਾ, ਤਾਂ ਸ਼ਿੰਦਾ ਜੋ ਦੇ ਰਿਹਾ ਵਾ ਉਹ Credit ਆ ਤੇ ਮਨਜੋਤ ਜੋ ਲੈ ਰਿਹਾ ਵਾ ਉਹ Debit ਵਾ। ਤਾਂ ਸ਼ਿੰਦੇ ਦੀ ਐਂਟਰੀ Credit ਵਿੱਚ ਕੀਤੀ ਜਾਂਦੀ ਹੈ ਤੇ ਮਨਜੋਤ ਦੀ ਐਂਟਰੀ Debit ਦੇ ਵਿੱਚ ਕੀਤੀ ਜਾਂਦੀ ਹੈ। ਦੂਜਾ ਅਕਾਊਂਟ ਹੁੰਦਾ ਵਾ Real Account. Real Account ਉਹ ਅਕਾਊਂਟ ਹੁੰਦਾ ਵਾ ਜੋ ਕਿ ਸਮਾਨ ਦੇ ਨਾਲ ਜੁੜਿਆ ਹੁੰਦਾ ਵਾ, ਸਟਾਕ ਦੇ ਨਾਲ ਜੁੜਿਆ ਹੁੰਦਾ ਵਾ, ਕਿਸੇ furniture ਦੇ ਨਾਲ, ਕਿਸੇ ਐਸੈਟ ਦੇ ਨਾਲ ਜੁੜਿਆ ਹੁੰਦਾ ਵਾ, ਜੋ ਕਿ ਅਕਾਊਂਟ ਦੱਸਦਾ ਵਾ ਕਿ ਬਿਜ਼ਨਸ ਦੇ ਵਿੱਚ ਕੀ ਆਇਆ ਤੇ ਬਿਜ਼ਨਸ ਦੇ ਵਿੱਚ ਕੀ ਗਿਆ। ਜੋ ਚੀਜ਼ ਬਿਜ਼ਨਸ ਦੇ ਵਿੱਚ ਆਈ ਉਹ ਹੁੰਦੀ ਆ Debit, ਜੋ ਚੀਜ਼ ਬਿਜ਼ਨਸ ਦੇ ਵਿੱਚ ਗਈ ਉਹ ਹੁੰਦੀ ਆ Credit। ਤੇ ਇਹ ਕਿਸੇ ਸਟਾਕ, ਕਿਸੇ furniture ਦੇ ਨਾਲ ਰਿਲੇਟਡ ਹੁੰਦੀ ਆ। ਜਿਵੇਂ ਕਿ ਇੱਕ ਸ਼ਿੰਦਾ ਨਾਮ ਦਾ ਬਿਜ਼ਨਸਮੈਨ, ਜਿਸ ਦੀ ਕਿ ਇੰਪੋਰਟ ਐਂਡ ਐਕਸਪੋਰਟ the company ਆ, ਉਹਨੇ ਸੇਲ ਕੀਤੀ, ਉਹਨੇ ਆਪਣਾ ਸਮਾਨ ਵੇਚਿਆ, ਮਤਲਬ ਸਮਾਨ ਉਹਦੇ ਬਿਜ਼ਨਸ ਤੋਂ ਗਿਆ ਤੇ ਜੋ ਚੀਜ਼ ਬਾਹਰ ਗਈ ਉਹ ਸਮਾਨ ਹੋ ਜਾਊਗਾ Credit. ਤੇ ਜਦੋਂ ਉਹਨੇ ਸਮਾਨ ਵੇਚਿਆ, ਉਹਨੂੰ ਪੈਸਾ ਆਇਆ, ਉਹਨੂੰ ਕੈਸ਼ ਆਇਆ, ਤੇ ਉਹ ਕੈਸ਼ ਤੇ ਉਹ ਪੈਸਾ ਉਹ ਹੋ ਜਾਊਗਾ Debit. ਤੇ ਕਿਸੇ ਵੀ ਬਿਜ਼ਨਸ ਦਾ ਥਰਡ ਅਕਾਊਂਟ ਹੁੰਦਾ ਵਾ Nominal Account. Nominal Account business ਦਾ ਉਹ ਅਕਾਊਂਟ ਹੁੰਦਾ ਵਾ ਜੋ ਕਿ ਬਿਜ਼ਨਸ ਦੀ ਆਮਦਨ, ਬਿਜ਼ਨਸ ਦੇ ਖਰਚਿਆਂ ਦੇ ਨਾਲ ਜੁੜਿਆ ਹੁੰਦਾ ਵਾ, ਬਿਜ਼ਨਸ ਦੇ ਲਾਸ ਦੇ ਨਾਲ ਤੇ ਬਿਜ਼ਨਸ ਦੇ ਨਫੇ ਦੇ ਨਾਲ ਜੁੜਿਆ ਹੁੰਦਾ ਵਾ। ਜਿੰਨਾ ਵੀ ਬਿਜ਼ਨਸ ਦੇ ਵਿੱਚ ਲਾਸ ਹੁੰਦਾ ਵਾ, ਜਿੰਨੇ ਵੀ ਬਿਜ਼ਨਸ ਦੇ ਵਿੱਚ ਖਰਚੇ ਹੁੰਦੇ ਆ, ਉਹ ਸਾਰੇ ਜਾਂਦੇ ਨੇ Debit ਵਾਲੀ ਸਾਈਡ। ਜਿੰਨਾ ਵੀ ਬਿਜ਼ਨਸ ਨੂੰ ਕਮਾਈ ਹੁੰਦੀ ਆ, ਜਿੰਨੀ ਵੀ ਬਿਜ਼ਨਸ ਨੂੰ ਗੇਨਸ ਹੁੰਦੀ ਆ, ਉਹ ਚੀਜ਼ ਲਿਖੀ ਜਾਂਦੀ ਆ Credit ਵਾਲੀ ਸਾਈਡ। ਤਾਂ ਇਸ ਤਰੀਕੇ ਨਾਲ।